ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਰਿਟੇਲ 'ਚ ਸਬਜ਼ੀ ਵੇਚਣ ਵਾਲੇ ਹਟਾਏ। ਡਿਪਟੀ ਡੀਐਮਓ ਕਮ ਮਾਰਕੀਟ ਕਮੇਟੀ ਦੇ ਸਕੱਤਰ ਗੁਰਵਿੰਦਰ ਸਿੰਘ ਨੇ ਦਿੱਤੀ ਜਾਣਕਾਰੀ, ਕਿਹਾ ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਉਹਨਾਂ ਵੱਲੋਂ ਕੀਤੀ ਗਈ ਚੈਕਿੰਗ। ਬੁੱਧਵਾਰ ਨੂੰ 9 ਵਜੇ ਦੇ ਲਗਭਗ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਡਿਪਟੀ ਡੀਐਮਓ ਕਮ ਮਾਰਕੀਟ ਕਮੇਟੀ ਦੇ ਸਕੱਤਰ ਗੁਰਵਿੰਦਰ ਸਿੰਘ ਅਤੇ ਉਹਨਾਂ ਵੱਲੋਂ ਕੀਤੀ ਗਈ ਮੰਡੀ ਦੀ ਚੈਕਿੰਗ। ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਕਿ ਮੰਡੀ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਵੱਲੋਂ ਅੱਜ ਚੈਕਿੰਗ ਕੀਤੀ ਗਈ ਹੈ, ਜਿੱਥੇ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਕੁਝ ਲੋਕਾਂ ਵੱਲੋਂ ਰਿਟੇਲ ਦੇ ਵਿੱਚ ਸਬਜ਼ੀ ਵੇਚੀ ਜਾ ਰਹੀ ਸੀ ਤੇ ਉਹਨਾਂ ਨੂੰ ਉਹਨਾਂ ਵੱਲੋਂ ਹਟਾ ਦਿੱਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਕੁਝ ਆੜ੍ਹਤੀਆਂ ਦੀਆਂ ਜੋ ਆਪਣਾ ਕਿਤਾਬਾਂ ਹਨ, ਉਹ ਵੀ ਆਪਣੇ ਕਬਜ਼ੇ ਦੇ ਵਿੱਚ ਲਈਆਂ ਉਹਨਾਂ ਵੱਲੋਂ ਗਈਆਂ ਹਨ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਡਿਪਟੀ ਡੀਐਮਓ ਕਮ ਸਕੱਤਰ ਮਾਰਕੀਟ ਕਮੇਟੀ ਆਪਣੀ ਟੀਮ ਦੇ ਨਾਲ ਪਹੁੰਚੇ ਤੇ ਉਹਨਾਂ ਵੱਲੋਂ ਕੁਝ ਆੜ੍ਹਤੀਆਂ ਕਿਤਾਬਾਂ ਜਿੱਥੇ ਚੈੱਕ ਕੀਤੀਆਂ ਆਪਣਾ ਗਈਆਂ ਤੇ ਆਪਣਾ ਕੁਝ ਕਿਤਾਬਾਂ ਦੇ ਵਿੱਚ ਜੋ ਕਮੀਆਂ ਸਨ, ਉਹ ਉਹਨਾਂ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਗਈਆਂ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸਬਜ਼ੀ ਮੰਡੀ ਦੀਆਂ, ਹੋਲਸੇਲ ਸਬਜ਼ੀ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਮਾਰਕੀਟ ਕਮੇਟੀ ਦੇ ਸਕੱਤਰ ਗੁਰਵਿੰਦਰ ਸਿੰਘ, ਜੋ ਡਿਪਟੀ ਡੀਐਮਓ ਵੀ ਹਨ, ਉਹ ਅੱਜ ਆਪਣੀ ਟੀਮ ਦੇ ਨਾਲ ਬਠਿੰਡਾ ਦੀ ਸਬਜ਼ੀ ਮੰਡੀ ਅੰਦਰ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਆੜ੍ਹਤੀਆਂ ਦੀਆਂ ਕਿਤਾਬਾਂ ਚੈੱਕ ਆਪਣਾ ਕੀਤੀਆਂ ਗਈਆਂ। ਉਹਨਾਂ ਕਿਹਾ ਕਿ ਮੰਡੀ ਬੋਰਡ ਦੀਆਂ ਹਦਾਇਤਾਂ ਦੇ ਅਨੁਸਾਰ ਉਹਨਾਂ ਵੱਲੋਂ ਹੀ ਆਪਣਾ ਚੈਕਿੰਗ ਕੀਤੀ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਉਹ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਤੇ ਉਹਨਾਂ ਵੱਲੋਂ ਕੁਝ ਆੜ੍ਹਤੀਆਂ ਦੀਆਂ ਕਿਤਾਬਾਂ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਗਈਆਂ ਅਤੇ ਜਿਹੜੇ ਵਿਅਕਤੀਆਂ ਵੱਲੋਂ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਵੇਚੀ ਜਾ ਰਹੀ ਸੀ, ਉਹ ਵੀ ਉਹਨਾਂ ਵੱਲੋਂ ਹਟਾ ਦਿੱਤੇ ਗਏ।
ਇਹ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ? ਮੰਡੀ ਚੈਕਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਕਾਰਵਾਈ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਡਿਪਟੀ ਡੀਐਮਓ ਬਠਿੰਡਾ, ਸੈਕਟਰੀ ਮਾਰਕੀਟ ਬਠਿੰਡਾ। ਆਪਣੇ ਮੰਡੀ ਬੋਰਡ ਦੇ ਹੁਕਮ ਅਨੁਸਾਰ ਅਸੀਂ ਸਬਜ਼ੀ ਮੰਡੀ ਚੈਕਿੰਗ ਕਰ ਰਹੇ ਹਾਂ ਰੂਟੀਨ ਦੇ ਵਿੱਚ। ਅਸੀਂ 2 ਦਿਨ ਪਹਿਲਾਂ ਵੀ ਮੰਡੀ ਚੈੱਕ ਕਰਕੇ ਗਏ ਸੀਗੇ ਤੇ ਅੱਜ ਫੇਰ ਤੋਂ ਮੰਡੀ ਦੁਬਾਰਾ ਚੈੱਕ ਕੀਤੀ ਹੈ। ਇੱਥੇ ਅਸੀਂ ਮੇਨ ਤਾਂ ਵੀ ਇਹ ਹੈਗਾ ਵੀ ਜਿਹੜਾ ਸਾਡਾ ਇਹਨਾਂ ਰਿਕਾਰਡ ਮੇਨਟੇਨ ਕਰਨਾ ਹੁੰਦਾ ਨਾਲ, ਵੀ ਕੋਈ ਫੀਸ ਚੋਰੀ ਨਾ ਹੋਵੇ, ਵੀ ਉਹ ਆਪਣੇ ਹੀ ਰਜਿਸਟਰ ਮੇਨਟੇਨ ਕਰ ਰਹੇ ਹੈ ਜਾਂ ਬਹੀ ਰਜਿਸਟਰ ਮੇਨਟੇਨ ਕਰ ਰਹੇ ਹੈ ਜਾਂ ਉਹ ਤੇ ਕੋਈ ਊਣਤਾਈ ਹੈ, ਅਸੀਂ ਉਹ ਚੈੱਕ ਕਰਦੇ ਆਂਗੇ। ਉਸ ਤੋਂ ਇਲਾਵਾ ਇੱਥੇ ਸਮੇਂ ਅਸੀਂ ਮੌਕੇ ਤੇ ਪਾਇਆ ਵੀ ਇੱਕ ਦੋ ਘਰਾਂ ਦੇ ਵਿੱਚ ਰਿਟੇਲ ਵੀ ਵੇਚ ਰਹੇ ਸੀ, ਕੋਈ ਖੁੱਲ੍ਹਾ ਵੇਚ ਰਹੇ ਸੀਗੇ, ਉਸ ਮੌਕੇ ਤੇ ਮਾਲ ਚੁਕਵਾਤਾ ਤੇ ਹੋਰ ਵੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਜੇ ਸਾਨੂੰ ਕੋਈ ਊਣਤਾਈ ਪਾਈ ਜਾਂਦੀ ਹੈ, ਉਹ ਕਾਰਵਾਈ ਕੀਤੀ ਜਾਊਗੀ।
ਲਗਾਤਾਰ ਇਸ ਤਰ੍ਹਾਂ ਦਾ ਹੋ ਰਿਹਾ ਮਾਮਲਾ ਵੀ ਇਹਦੇ ਅੰਦਰ ਜਿਹੜੇ ਹੈਗੇ ਰਿਟੇਲ ਵੇਚਦੇ ਆ ਲਗਾਤਾਰ, ਤੁਹਾਡੇ ਕੋਲੋਂ ਇਸ ਤਰ੍ਹਾਂ ਦੀ ਵੀ ਹੋ ਰਹੀ ਕਾਰਵਾਈ, ਇਹ ਹਟ ਕਿਉਂ ਗਏ, ਕਾਰਨ ਕੀ ਹੈ, ਕੀ ਕੀ ਹੋ ਸਕਦੀ ਉਹਨਾਂ ਦੇ?
ਦੇਖੋ, ਜਿਹੜੇ ਸਾਡੇ ਕੋਲ, ਜਿਵੇਂ ਸਾਡੇ ਕੋਲ ਲਾਇਸੈਂਸੀ ਆੜ੍ਹਤੀ ਹੈਗੇ ਆ, ਉਹ ਤਾਂ ਸਾਰੇ ਪ੍ਰੋਪਰ ਸਹੀ ਕੰਮ ਕਰ ਰਹੇ ਆ। ਜਿਹੜਾ ਹੁਣ ਕੋਈ ਲੇਬਰ ਵਾਲਾ ਕਈ ਵਾਰ ਕੋਈ ਖੋਲ ਕੇ, ਕੋਈ ਗੱਟਾ ਇੱਥੋਂ ਮੰਡੀ ਚੋਂ ਲੈ ਕੇ ਇੱਥੇ ਖੋਲ ਕੇ ਬਹਿ ਗਿਆ, ਅਸੀਂ ਉਹ ਨਾਲ ਤੋਂ ਉੱਥੇ ਮੌਕੇ ਚੁਕਵਾ ਦਿੰਦੇ ਹਾਂ, ਸਾਨੂੰ ਧਿਆਨ ਚ ਗੱਲ ਆਉਂਦੀ ਹੈ।
ਅਗਰ ਜੀ ਉਹ ਵਾਰ-ਵਾਰ ਕਰਦਾ, ਫਿਰ ਉੱਤੇ ਕਿੱਦਾਂ ਦੀ ਕਾਰਵਾਈ?
ਦੇਖੋ, ਉੱਥੇ ਤਾਂ ਫਿਰ ਪੁਲਿਸ ਕਾਰਵਾਈ ਹੋ ਸਕਦੀ ਹੈ, ਅਸੀਂ ਪੁਲਿਸ ਨੂੰ ਲਿਖ ਕੇ ਭੇਜਾਂਗੇ। ਇਸ ਤੋਂ ਬਾਅਦ ਇਹੀ ਹੈਗਾ। ਅੱਜ ਵੈਸੇ ਉਹਨਾਂ ਨੂੰ ਸਖਤੀ ਨਾਲ ਕਿਹਾ ਅਸੀਂ, ਮਾਲ ਚੁਕਵਾ ਵੀ ਤਾਂ ਉਹ ਮੰਨ ਵੀ ਗਏ ਹੈ। ਜੋ ਲਾਸਟ ਟਾਈਮ ਅਸੀਂ ਤੇ ਦੋ ਘਰ ਸੀਗੇ, ਉਹ ਦੋਨੇ ਨਹੀਂ ਹੈਗੇ ਹੁਣ ਇੱਥੇ, ਇਹ ਹੋਰ ਨਵਾਂ ਬੰਦਾ ਸੀ ਕੋਈ, ਅਸੀਂ ਉਹਨੂੰ ਚੁਕਵਾਤਾ ਅੱਜ।
ਹੋਰ ਕਿਹੜੇ ਕਿਹੜੀਆਂ ਊਣਤਾਈਆਂ ਜੀ ਜਾ ਕੇ?
ਭਾਜੀ, ਬਾਕੀ ਅਸੀਂ ਦੇਖੋ ਰਿਕਾਰਡ ਚੈੱਕ ਨਾਲ ਲੈ ਕੇ ਆਏ, ਕੁਝ ਰੱਖਿਆ ਇੱਥੇ ਤੇ ਅਸੀਂ ਚੈੱਕ ਕਰਨ ਲੱਗੇ ਹਾਂ ਹੁਣ, ਜੋ ਵੀ ਹੋਊਗਾ ਤੁਹਾਨੂੰ ਦੱਸ ਦਾਂਗੇ ਇਹਦੇ ਬਾਰੇ।